ਪੰਜਾਬ ਦਾ ਇਕਲੌਤਾ ਅਖੌਤੀ ਮੁੱਖ ਮੰਤਰੀ ਜਿਹੜਾ, ਇਹ ਦੇਖੋ ਮਹੀਨਾ ਹੋ ਗਿਆ ਸਾਡਾ ਫਿਰੋਜ਼ਪੁਰ ਡੁੱਬੇ ਨੂੰ। ਮਹੀਨੇ ਬਾਅਦ ਅੱਜ ਜਿਹੜਾ ਇਹ ਪਹੁੰਚਿਆ ਦਰਿਆ ਤੇ, ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਆਏ। ਮੈਂ ਕਿਹਾ ਪ੍ਰਸ਼ਾਦਾ ਲੈ ਕੇ ਮੈਂ ਜਾ ਰਿਹਾ। ਇਹ ਪੁਲਿਸ ਨਾਲ ਬਹਿਸ ਕਰਕੇ ਹੁਣ ਗੱਡੀਆਂ ਲੰਘਾਈਆਂ। ਸਾਰਾ ਫਿਰੋਜ਼ਪੁਰ ਡੁੱਬਿਆ ਪਿਆ। ਠੀਕ ਹੈ ਜੀ, ਇਹ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ ਆ। ਇਹਨੂੰ ਸੁੱਕੇ ਤੇ ਖੜੇ ਵੀ ਡਰ ਲੱਗਦਾ। ਜੇ ਪੰਜਾਬ ਦਾ ਮੁੱਖ ਮੰਤਰੀ ਨਾ ਅਸਲ 'ਚ ਹਮਦਰਦੀ ਹੈ ਇਹਦੀ, ਠੀਕ ਆ, ਤੇ ਇਹਨੂੰ ਸੁੱਕੇ ਹੋਏ ਨੂੰ ਵੀ, ਜਿਹੜੀਆਂ ਸੁੱਕੀਆਂ ਸੜਕਾਂ ਤੇ ਵੀ ਇੰਨੀ ਪੰਜਾਬ ਪੁਲਿਸ ਜਿਹੜੀ ਹੈਗੀ ਆ, ਸਾਰੇ ਸਟੇਟ ਦੀ ਪੁਲਿਸ ਲਾਈ ਖੜਾ ਹੈ, ਠੀਕ ਆ। ਤੇ ਅੱਜ ਜਿਹੜਾ ਹੈਗਾ ਪੰਜਾਬ, ਜਿਹੜੀ ਸਾਰੀ ਪੰਜਾਬ ਪੁਲਿਸ ਦੀ ਪੁਲਿਸ ਲਾ ਕੇ ਜਿਹੜੇ ਡੁੱਬੇ ਹੋਏ ਆ ਉਹਨਾਂ ਨੂੰ ਕੋਈ ਡਰ ਨਹੀਂ, ਤੇ ਇਹਨੂੰ ਸੁੱਕੇ ਹੋਈ ਜਗ੍ਹਾ ਦੇ ਵਿੱਚ ਵੀ ਆਪਦਾ ਡਰ ਆ। ਮੈਂ ਆਪਦੀ ਸੰਗਤ ਨਾਲ ਪ੍ਰਸ਼ਾਦਾ ਲੈ ਕੇ ਜਾ ਰਿਹਾ, ਗੱਡੀਆਂ ਰੋਕੀਆਂ ਸੀ ਇਹਨੇ। ਯਾਨੀ ਕਹਿਣ ਦਾ ਭਾਵ ਇਹਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਜਨਤਾ ਡਰ ਆ। ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਪੁਲਿਸ ਪੰਜਾਬ ਸਰਕਾਰ ਪੰਜਾਬ ਸਰਕਾਰ ਭਾਜੀ, ਪੰਜਾਬ ਪੁਲਿਸ ਅੱਗੇ ਪ੍ਰਸ਼ਾਦਾ ਨਹੀਂ ਜਾਣ ਦੇ ਰਹੀ।
ਮੁਰਦਾਬਾਦ! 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 ਮੁਰਦਾਬਾਦ!
ਮੇਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਸਾਡਾ ਪ੍ਰਸ਼ਾਦਾ ਲੰਘਣ ਦਿੱਤਾ ਜਾਵੇ।
ਸਾਨੂੰ 2 ਘੰਟੇ ਰੋਕੀ ਖੜੇ ਸਾਨੂੰ।
ਲੋਕ ਭੁੱਖੇ ਮਰ ਰਹੇ ਨੇ ਲੰਗਰਾਂ ਤੋਂ, ਇਹ ਅੱਗੇ ਨਹੀਂ ਜਾਣ ਦੇ ਰਹੇ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਪੁਲਿਸ ਪੰਜਾਬ ਪੁਲਿਸ ਪੰਜਾਬ ਪੁਲਿਸ ਪੰਜਾਬ ਪੁਲਿਸ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਲਗਾਓ ਯਾਰ ਗੱਡੀਆਂ, ਲੰਘਾਓ ਯਾਰ, ਤੋਰੋ ਗੱਡੀਆਂ ਅਗਾਂਹ।
ਮੁਰਦਾਬਾਦ! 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 ਮੁਰਦਾਬਾਦ!
ਜਾਓ ਬਈ, ਪ੍ਰਸ਼ਾਦੇ ਵਾਲੀ ਗੱਡੀ ਆਓ ਅੱਗੇ ਯਾਰ। ਜਾ ਵੀਡੀਓ ਕਰਦਾ। ਤੋਰੋ ਗੱਡੀਆਂ ਅਗਾਂਹ ਯਾਰ। ਹਾਂਜੀ ਸਰ, ਬੋਲੋ। ਸਰ, ਸੀਐਮ ਸਾਹਿਬ ਅੱਗੇ ਨਹੀਂ ਆਏ ਇੱਧਰ ਨੂੰ?
ਉਹ ਸਾਹਿਬ, ਇੱਕ ਨੇ ਕਹੀ ਦੂਸਰੇ ਨੇ ਮਾਨੀ, ਨਾਨਕ ਆਖਿਆ ਦੋਨੋਂ ਗਿਆਨੀ। ਮੇਰੀ ਬੇਨਤੀ ਤੁਹਾਨੂੰ ਇਹ ਆ ਵੀ ਆਪਾਂ ਇਦਾਂ ਜਿੱਦ ਨਾ ਕਰੀਏ, ਤੁਸੀਂ ਇੱਧਰ ਆ ਜਾਓ, ਵੱਧ ਤੋਂ ਵੱਧ 20 ਮਿੰਟਾਂ 'ਚ ਉਹਨੇ ਕਨਵੋਏ ਲੰਘ ਜਾਣੀ ਹੈ, ਸਾਡੀ ਨੌਕਰੀ ਜੁੜੀ ਹੋਈ ਹੈ। ਸਾਧ ਸਾਹਿਬ ਸੁਣੋ।
ਬੋਲੋ ਜੀ।
ਮੈਂ ਬੜੇ ਹੰਬਲ, ਬੜੇ ਤੁਹਾਨੂੰ ਹੱਥ ਜੋੜ ਕੇ ਕਹਿ ਰਿਹਾ, ਇੱਕ ਐਸਪੀ ਕਹਿ ਰਿਹਾ, ਤੁਸੀਂ ਇੱਧਰ ਨੂੰ ਚਲੇ ਜਾਓ, ਇੱਧਰ ਵੀ ਪਿੰਡ ਉਦਾਂ ਦੇ ਹੀ ਹੈ, ਉਹਨਾਂ ਦੀ ਕਨਵੋਏ ਜਦੋਂ ਲੰਘ ਜੂਗੀ ਤੁਹਾਡੇ ਤੇ।
ਸਰ, ਸਰ, ਦੀ ਗੱਲ ਨਹੀਂ।
ਤੁਹਾਡੇ ਅੱਗੇ ਵੀ ਇੱਧਰ
ਤਰੀਕਾ ਕਿਉਂ ਨਹੀਂ ਹੈਗਾ ਜੀ? ਤਰੀਕਾ ਹੈਗਾ। ਸਰ, ਤੁਸੀਂ ਕਹਿੰਦੇ ਸਵੇਰ ਦਾ ਲੰਗਰ ਆ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸਰ ਕਹਿੰਦਾ ਸੀ। ਸਰ, ਮੇਰੀ ਬੇਨਤੀ ਸੁਣੋ ਇੱਕ ਮਿੰਟ ਦੇਖੋ। ਸਰ, ਦੇਖੋ, ਅਸੀਂ ਕਿਉਂ ਜਾਈਏ ਜੀ? ਸਾਡਾ ਰੂਟ ਆ ਜੀ।
ਯਾਰ, ਕਨਵੋਏ ਮੇਰੀ ਨੌਕਰੀ ਜੁੜੀ ਹੋਈ ਹੈ।
ਸਰ, ਅਸੀਂ ਸਮਾਜ ਨਾਲ ਜੁੜੇ ਹੋਏ, ਧਰਤੀ ਨਾਲ ਜੁੜੇ।
ਤੁਸੀਂ ਗੱਲ ਕਰ ਰਹੇ ਹੋ।
ਅਸੀਂ ਪੰਜਾਬੀ ਆ, ਜੱਟਾਂ ਦੇ ਪੁੱਤ ਆ ਜੀ। ਤੁਹਾਨੂੰ ਸਰ ਨੌਕਰੀ ਪਿਆਰੀ ਹੋ ਗਈ ਸਰ? ਸਰ, ਤੁਹਾਨੂੰ ਨੌਕਰੀ ਪਿਆਰੀ ਹੋ ਗਈ?
10 ਮਿੰਟਾਂ ਦੇ, 15 ਮਿੰਟਾਂ ਦੀ ਗੱਲ ਨਹੀਂ।
ਸਰ, ਪੰਜਾਬੀ ਹੋ ਤੁਸੀਂ, ਅਸੀਂ ਵੀ ਪੰਜਾਬੀ ਆ। ਦੇਖੋ, ਨੋਟ
ਰਾਤ 3 ਵਜੇ ਦੇ ਲੱਗੇ ਪ੍ਰਸ਼ਾਦਾ।
You are wrong, wrong sir.
ਤੇ ਖਰਾਬ ਹੋ ਜਾਣਾ ਵੀਰ ਜੀ।
ਸਿਰਫ 15-20 ਮਿੰਟਾਂ ਦੀ ਗੱਲ ਹੈ ਜਨਾਬ।
Wrong sir.
ਸਾਡੀਆਂ ਜ਼ਮੀਨਾਂ ਹਰਾਮ ਹੋਈਆਂ ਹੋਈਆਂ।
ਸਾਡੀਆਂ ਜ਼ਮੀਨਾਂ ਹਰਾਮ ਹੋਈਆਂ, ਅੱਜ ਤੁਹਾਨੂੰ ਨੌਕਰੀਆਂ ਪਿਆਰੀਆਂ ਹੋ ਗਈਆਂ।
15-20 ਮਿੰਟਾਂ ਦੀ ਗੱਲ ਹੈ।
ਸਰ, ਲੜ ਨਹੀਂ ਮੈਂ।
ਲੜਨਾ ਨਹੀਂ ਅਸੀਂ।
ਥੋੜਾ ਬੋਲ।
ਲੜਨਾ ਨਹੀਂ।
ਤੁਰ ਰਿਹਾ ਸਰ।
ਉਹਨਾਂ ਨੂੰ ਬਸ ਕੀ ਧਿਆਨ ਦੋਗੇ?
ਸਰ, ਮੈਂ ਵੀ ਰਿਕੁਐਸਟ ਕਰ ਨਹੀਂ ਜਾਣਾ ਸਰ, ਸਾਡਾ ਰਸਤਾ ਭੜਕਾ ਨਹੀਂ ਰਿਹਾ ਸਰ ਮੈਂ।
ਭੜਕਾਣਾ ਇਹਨਾਂ ਲੋਕਾਂ ਨੂੰ, ਲੋਕਾਂ ਨੂੰ ਭੜਕਾ ਹਾਂ, ਭੜਕਾਉਣ ਲੱਗ ਗਿਆ।
ਸਰ, ਅਸੀਂ ਮਰੇ ਹੋਏ ਆ ਸਰ, ਅਸੀਂ ਮਰੇ ਹੋਏ ਆ।
ਯਾਰ ਆਪਾਂ
ਅਸੀਂ ਗੁਰਦੁਆਰੇ 'ਚ ਲੰਗਰ ਤਿਆਰ ਕਰ ਕਰ ਲਿਆ ਰਹੇ ਆ ਸਰ। 11 ਪਿੰਡ ਮਰੇ ਹੋਏ ਆ, ਕੱਲੀ ਪ੍ਰਸ਼ਾਦੇ ਸਿਰ ਤੇ ਭੇਜ ਦਿਓ, ਗੱਡੀਆਂ ਰੋਕ ਦਿੰਦੇ ਆ ਸਾਡੇ।
ਇੱਧਰ ਆਓ।
ਸਰ, ਮੇਰੀ ਬੇਨਤੀ ਸੁਣੋ sir.
ਮੰਨ ਲਈ, ਮੰਨ ਲਈ, ਮੰਨ ਲਈ, ਮੰਨ ਲਈ, ਮੰਨ ਲਈ, ਮੰਨ ਆਪਾਂ ਇੱਥੇ ਪਾਰਕਿੰਗ ਨਹੀਂ ਨਹੀਂ, ਉਹ ਮੁਲਾਜ਼ਮਾਂ ਨੂੰ ਸ਼ਿਕਾਇਤ ਸ਼ਿਕਾਇਤ
I am please request me sir, I am please request me. ਮੁਲਾਜ਼ਮਾਂ ਨੇ ਸ਼ਿਕਾਇਤ ਨੇ ਸਰ, ਪਲੀਜ਼ ਹੋਰ ਦੱਸੋ। ਮੇਰੀ ਬੇਨਤੀ ਸੁਣੋ ਸਰ, ਪਲੀਜ਼ ਇੱਕ ਮੇਰੀ ਬੇਨਤੀ ਸੁਣੋ।
ਸਰ, 10 ਮਿੰਟਾਂ ਦੀ ਗੱਲ ਹੈ ਸਰ।
ਅਸੀਂ ਸਿਰ ਤੇ ਟੋਕਰੇ ਰੱਖ ਕੇ ਲੰਘ ਜੀਏ? ਮੇਰੀ ਬੇਨਤੀ ਸੁਣੋ ਸਰ, ਮੇਰੀ ਬੇਨਤੀ, ਮੈਂ ਖੁਦ ਇੱਥੇ ਖੜ ਜਾਣਾ ਸਰ,
10 ਮਿੰਟਾਂ ਦੀ ਗੱਲ ਹੈ ਸਰ।
ਯਾਰ ਅਸੀਂ ਦੇਖੋ ਮਿਹਨਤ ਨਾਲ 10 ਮਿੰਟ ਮੰਗਦੇ ਹਾਂ, ਸਾਡੀ ਕੌਨਵਾਈ ਲੰਘ ਜਾਊਗੀ, ਜਿੰਨਾ ਮਰਜ਼ੀ ਬੰਦੀ ਚੱਲ।
ਪਲੀਜ਼ ਸਰ। ਓ ਯਾਰ, ਮੇਰੀ ਗੱਲ ਸੁਣੋ ਸਰ।
ਉਹ ਯਾਰ ਸਾਡੀ ਵੀ ਮੰਨ ਲਾ, ਅਸੀਂ ਕਿਹੜਾ ਤੂੰ ਆਏ ਹੋ, ਅਸੀਂ ਯਾਰ
ਸਰ, ਸਾਡੀ ਵੀ ਤੁਸੀਂ ਮੰਨ ਲਓ ਯਾਰ।
ਮੰਨ ਲਈ ਡਾਕਟਰ ਸਾਹਿਬ,
ਤੁਸੀਂ
ਨਹੀਂ ਯਾਰ,
ਮੰਨ, ਇੱਕ ਮਿੰਟ ਪਲੀਜ਼। 10 ਮਿੰਟ 20 ਤੇ ਆਪਾਂ ਤੁਰ ਪੈਣਾ।
ਸਰ, ਮੇਰੀ ਗੱਲ ਸੁਣੋ।
10 ਮਿੰਟ, 10 ਮਿੰਟ ਲੈ ਲਓ,
ਤੁਸੀਂ ਦੱਸ ਸਾਡੇ
ਸਰਦਾਰ 10 15 10 ਸਰਦਾਰ, ਕੀ ਨਾਮ
10 ਮਿੰਟ ਲੈ ਲਓ, 10 ਮਿੰਟ ਲੈ ਲਓ, ਖੜ ਜਾਓ।
ਸਰਦਾਰ
ਤੁਹਾਡਾ?
20 ਤੇ ਆਪਾਂ ਤੁਰ ਪਾਂਗੇ, 10 ਮਿੰਟ ਲੈ ਲਓ।
ਐਸਪੀ ਸਾਹਿਬ, ਤੁਸੀਂ ਸਾਡੇ ਵੱਡੇ ਸਤਿਕਾਰ ਹੋ sir.
ਕੀ ਨਾਮ ਤੁਹਾਡਾ?
Sir, myself doctor Mohan Singh Lal.
Doctor ਸਾਹਿਬ, ਇਸਨੇ ਕਹੀ ਜਿਸਨੇ ਨੇ ਮਾਨੀ, ਨਾਨਕ ਆਖੇ ਦੋਨੋਂ।
Nanak ਮੈਂ ਦੋਨੋਂ ਬ੍ਰਹਮ ਗਿਆਨੀ।
ਇੱਧਰ ਆਓ, ਇੱਥੇ ਬਹਿ ਜਾਓ।
ਠੀਕ ਆ ਸਰ, ਮੈਂ ਦੱਸਾਂ ਕੀ ਗੱਲ ਆ ਸਰ, ਮੇਰੀ ਬੇਨਤੀ ਸੁਣੋ।
ਮੈਂ ਤੁਹਾਨੂੰ ਜਦੋਂ ਕੌਨਵਾਈ ਲੰਘ
ਮੈਂ ਜਿਸ ਦਿਨ ਇਹ ਸਾਡੇ ਹਾਲਾਤ ਗਏ ਨੇ ਨਾ, ਮੈਂ ਬੰਦੇ ਝੁੱਗੀਆਂ ਚੋਂ ਪਾਣੀ ਚੱਕ ਚੱਕ ਪੀਂਦੇ ਵੇਖੇ ਦਰਿਆ ਦਾ ਜਾਂਦਾ।
ਯਾਰ ਤੂੰ ਤਾਂ ਸਾਡੇ ਨਾਲ ਜਦੋਂ ਲੱਗ ਗਿਆ। ਉਹ ਜੀ ਤੁਸੀਂ ਏਦਾਂ ਨਾ ਕਰੋ, ਮੈਂ ਦਰਿਆ 'ਚ ਜੰਮਿਆ ਹੋਇਆ, ਮੈਂ ਗਰੀਬ ਘਰੋਂ ਆਇਆ ਹੋਇਆ, ਐ ਨਾ ਕਰ।
ਸਰ, ਜੰਮੇ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਆ ਸਾਰੇ ਮੇਰੇ ਮੁਲਾਜ਼ਮ ਮੇਰੇ ਵੱਲ ਵੇਖਣਗੇ, ਹਨਾ?
ਚਲੋ ਇੱਕ ਵਾਰੀ ਪਲੀਜ਼ ਰਾਸਤਾ ਖਾਲੀ ਕਰ ਦਿਓ, 10-15 ਮਿੰਟਾਂ ਦੀ ਗੱਲ ਹੈ, ਕੋਈ ਬਾਹਲੀ ਨਹੀਂ ਗੱਲ।
ਜਿਹੜੀ ਗੱਲ ਤੁਸੀਂ ਕਰ ਰਹੇ ਹੋ ਉਹ ਗੱਲ ਨੂੰ ਮੈਂ ਉਧਰ ਨੂੰ ਜਾਣਾ ਹੀ ਨਹੀਂ।
ਹਾਂ,
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਜਿਹੜੀ ਗੱਲ ਤੁਸੀਂ ਆਏ ਹੋ, ਜੋ ਤੁਸੀਂ ਜਿੰਨ ਮੱਥ ਕੇ ਆਏ ਹੋ, ਮੈਂ ਹੱਥ ਜੋੜ ਰਿਹਾ। ਆ ਸਾਰੇ ਮੁਲਾਜ਼ਮ ਤੁਹਾਡੇ।
ਦੇਖੋ ਸਰ, ਚਲੋ ਵੇਟ ਕਰ ਲਓ, ਵੇਟ ਕਰ ਲਓ, ਕੋਈ ਨਹੀਂ, ਕੋਈ ਨਹੀਂ, ਵੇਟ ਕਰ ਲਓ। ਵੇਟ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਕਰੋ ਮੜੀ ਜੀ। ਆ ਮੇਰਾ ਫੋਨ ਤੇ ਮੇਰੇ ਇੱਕ ਮਿੰਟ ਖੜ ਜਾ।
ਤੁਸੀਂ ਕੀ ਇੱਧਰ ਆਓ, ਇੱਧਰ ਵੇਟ ਕਰ ਲਓ। ਆਓ ਗੱਲ।
ਆਇਓ ਵੀਰੇ, 10-15 ਮਿੰਟਾਂ ਦੀ
ਸਾਰਿਆਂ ਦੀ ਮਜਬੂਰੀ ਆ ਲੋਕ ਕਰੋ ਯਾਰ।
ਚਲੋ 10 ਮਿੰਟ ਖੜਾ ਲਓ।
ਖੜੇ ਆ ਜੀ, 10 ਮਿੰਟ ਇੱਥੇ ਖੜ ਜਾਓ ਯਾਰ।
10 ਮਿੰਟ ਖੜਾ ਲਓ।